ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 2 ਸੂਈਆਂ ਤੇ 2 ਗੱਭਣਾਂ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾ, ਜੋ ਵੀ ਆ ਇੱਥੇ ਆਪਣਾ ਵੇਚ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਰੋਬਰਟ ਜੋ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਠੀਕ ਹੈ।
ਹਾਂਜੀ।
ਅੱਜ ਹੈਗੀਆਂ ਵਾ ਆਪਣੇ ਕੋਲ 4 ਗਾਵਾਂ ਹਨਾ, 2 ਸੂਈਆਂ 2 ਗੱਭਣਾਂ।
ਚਾਰ ਗਾਵਾਂ। ਹਾਂਜੀ ਹਾਂਜੀ।
ਪਹਿਲਾਂ ਗੱਭਣੀ ਦਿਖਾ ਦਈਏ।
ਹਾਂਜੀ ਹਾਂਜੀ।
ਕਿੰਨਾ ਖੜਦੀ ਟਾਈਮ ਇਹ?
ਇਹ ਦਿਨ 7 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ, 6-7 ਦਿਨ ਖੜਦੀ ਹਲੇ।
ਅੱਛਾ।
ਹਾਂਜੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ?
ਪਿਛਲੇ ਸੂਏ ਨੇ ਆਂਦੇ 13-14 ਕਿਲੋ ਦਿੱਤਾ, ਐਰਕਾਂ ਵੀ ਵੱਧ ਹੀ ਦੇਊਗੀ ਉਹ।
ਅੱਛਾ।
ਹਾਂਜੀ, 15 ਕਿਲੋ ਦਾ ਆਂਦੇ ਗਰੰਟੀ ਤੇ ਹੈਗੀ ਇਹਦੀ।
ਅੱਛਾ, ਮਤਲਬ ਅੰਦਾਜ਼ਾ ਜਿਹਾ 15 ਕੁ ਲੀਟਰ ਦੇ ਕਰੀਬ ਕੱਢ ਸਕਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਤੋਰ ਦੋ ਫਿਰ ਇਹਨੂੰ। ਬਾਕੀ ਹੈਗੀ ਵੀ ਜਰਸੀ ਕ੍ਰੋਸ 'ਚ ਆ ਤੇ ਰਾਜੀ ਆ ਉਤਰਾ ਸਾਂਭੀ ਸੁੰਭੀ ਚਲੋ ਚੰਗੀ ਆ। ਜਰਸੀ ਸਾਹੀਵਾਲ ਕ੍ਰੋਸ 'ਚ ਆ। ਲੈ ਜਾ। ਬਾਕੀ ਇਹ ਆ ਵੀ ਥੱਲੇ ਚੰਗੀ ਭਰੂਗੀ ਜੇ ਹਫਤਾ 10 ਦਿਨ ਖੜਦੀ ਆ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ, ਗੁਲਾਬੀ ਰੰਗ ਦੇ ਥਣ ਤੇ ਚੰਗੇ ਗੈਪ ਤੇ ਥਣ ਫਿਰ। ਤੇ ਕਿੰਨਾ ਕੁ ਵੀਰ ਜੀ ਮੁੱਲ ਰੱਖਣਾ ਫਿਰ ਇਹਦਾ?
ਮੁੱਲ ਤੇ ਇਹਦਾ 45,000 ਕਰਦੇ।
ਅੱਛਾ।
ਹਾਂਜੀ।
ਕਿੰਨੇ ਦੀ ਦੇ ਦੇਣੀ ਹੈ?
2000 ਛੱਡ ਦਾਂਗੇ।
ਅੱਛਾ, 2000 ਛੱਡ ਦੋਗੇ।
ਹਾਂਜੀ।
43,000 ਦੀ ਦੇ ਦੋਗੇ।
ਹਾਂਜੀ।
ਉਸ ਤਰ੍ਹਾਂ ਠੰਡੀ ਸੀਲ ਆ?
ਹਾਂਜੀ ਹਾਂਜੀ, ਪੂਰੀ ਠੰਡੀ ਸੀਲ, ਕੋਈ ਪਾਸ ਕਰਕੇ ਖੜੇ ਸਾਡੇ ਘਰੋਂ ਹੀ।
ਅੱਛਾ।
ਹਾਂਜੀ।
ਠੀਕ ਆ। ਤੇ ਆਹ ਸੂਈ ਸਵਾਈ ਆ। ਕਿੰਨਾ ਕੁ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨੂੰ ਹੋ ਗਏ ਹੋਣੇ 7-8 ਦਿਨ ਹੋ ਗਏ ਹੋਣੇ ਸੂਈ ਨੂੰ।
ਤੇ ਦੁੱਧ ਕਿੰਨਾ ਤਿਆਰ ਕਰ ਗਈ?
ਦੁੱਧ ਦੇ ਥੱਲੇ ਹੋਣਾ 11 ਕਿਲੋ ਹੋਣਾ ਹੁਣ।
ਅੱਛਾ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਦੇ ਹੀ ਜਾਊਗੀ 15-16 ਕਿਲੋ ਜੀ।
ਅੱਛਾ।
ਹਾਂਜੀ।
ਤੇ ਆਹ ਥਣ ਦਿਖਾ ਦਈਏ ਤੁਹਾਨੂੰ ਇਹਦੇ ਵੀ ਲਾਗੇ ਤੋਂ। ਤੋਰ ਦੋ ਫਿਰ ਇਹਨਾਂ ਵੀ ਇੱਕ ਵਾਰੀ। ਬਾਕੀ ਉਤਰ ਇਹ ਆ ਵੀ ਕੱਦ ਕਾਠੇ ਦਾ ਸਾਰੀਆਂ ਨਾਲੋਂ ਉੱਚਾ ਜਿੰਨੀਆਂ ਅੱਜ ਤੁਹਾਨੂੰ ਦਿਖਾਉਣੀਆਂ ਵਾ।
ਤੇ ਇਹਦਾ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਹੈਗਾ ਜੋ 50,000 ਕਰ ਦੇ ਦਾਂਗੇ।
ਅੱਛਾ, 50,000 ਦੀ ਦੇ ਦੋਗੇ?
ਹਾਂਜੀ।
ਕਰ ਦੋਗੇ ਵਿੱਚ ਮਾਣ ਤਾਨ ਹੋਰ?
45 ਦੀ ਦੇ ਦਾਂਗੇ।
ਅੱਛਾ, 45,000 ਦੀ।
ਹਾਂ ਨਾ, 43,000 ਦੀ ਭਾਵੇਂ ਕੋਈ ਇਹ ਲੈ ਜੇ ਤੇ ਭਾਵੇਂ ਉਹ ਲੈ ਜੇ।
ਅੱਛਾ।
ਪਰ ਜੋੜਾ ਕੋਈ ਪਊਗਾ ਫਿਰ ਖੁੱਲਾ ਮਾਨ ਕਰ ਦਾਂਗੇ।
ਅੱਛਾ, ਇਸ ਤਰ੍ਹਾਂ 43 43 ਦੇ ਹਿਸਾਬ ਨਾਲ ਕੱਲੀ ਦੇ ਦੋਗੇ ਤੇ ਜੋੜਾ ਕੋਈ ਪਾਊਗਾ ਤੇ ਮਾਨਤਾਨ ਹੋਰ ਹੋ ਜਾਊਗਾ, ਹਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹਦਾ ਬੱਚਾ ਕਿੱਥੇ ਜੇ?
ਉਹ ਉਹਦਾ ਬੱਚਾ ਵੱਡਾ।
ਅੱਛਾ, ਬੱਚਾ ਇਹਦਾ ਇੱਧਰ ਬੱਚਾ ਆ ਜੇ।
ਹਾਂਜੀ ਹਾਂਜੀ।
ਆ ਨਾੜੂ ਜਿਹੜਾ ਦੋਵਾਂ ਦੇ ਨਾਲ ਹੀ ਆ ਵੀ ਬੱਚਾ ਤਾਜ਼ਾ ਹੀ ਆ ਜੇ।
ਦੋਵਾਂ ਦੇ ਨਾੜੂ ਨਾਲ ਜੀ ਉਹ। ਇੱਧਰ ਇੱਧਰ ਇਹਦੇ ਵੱਛੀ ਦੇ ਵਿਖਾ ਦਿਓ ਜੀ।
ਤੇ ਆਹ ਵੱਛੀ ਜਿਹੜੀ ਇੱਕ ਤੁਹਾਨੂੰ ਸੂਈ ਗਾਂ ਫਿਰ ਤੁਹਾਨੂੰ ਦਿਖਾਵਾਂਗੇ, ਇਹਦਾ ਵੀ ਨਾੜੂ ਜਿਹੜਾ ਤਾਜ਼ਾ ਹੀ ਆ ਨਾਲ। ਤੇ ਹੁਣ ਆ ਜਿਹੜੀ ਆ ਗੱਭਣ ਜੇ ਗਾਂ ਫਿਰ?
ਹਾਂਜੀ ਹਾਂਜੀ, ਇਹ ਵੀ ਗੱਭਣ ਜੋ।
ਇਹਦੇ ਸਿੰਗ ਹੈਗੇ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਪਿਛਲੇ ਸੂਏ 11 ਕਿਲੋ ਕਹਿੰਦੇ ਦਿੱਤਾ ਸੀ।
ਅੱਛਾ, ਯਾਰ ਕੀ ਕਿੰਨਾ ਕਰੀ ਜਾਊਗੀ?
ਹਾਂਜੀ। ਐਰਕੀ 12-13 ਕਿਲੋ ਚਵਾਈ ਜਾਊਗੀ ਜੀ।
ਤੋਰ ਦੋ ਫਿਰ ਇਹਨੂੰ।
ਦਿਨ ਇਹਦੇ ਵੀ 7-8 ਰਹਿੰਦੇ ਸੂਣ ਚੱਲੇ।
ਹਫਤੇ ਦੇ ਲਾਗੇ ਬੰਨੇ ਟਾਈਮ ਇਹ ਵੀ ਖੜਦੀ ਆ ਅਜੇ। ਬਾਕੀ ਹੁਣ ਜਰਸੀਆਂ ਦਾ ਜੋੜਾ ਤੁਹਾਨੂੰ ਦਿਖਾਉਣਾ ਹੈ। ਕੱਦ ਇਹਨਾਂ ਦਾ ਵੀ ਉਸ ਹਿਸਾਬ ਨਾਲ ਹੀ ਆ ਜਿੱਡੀਆਂ ਕੁ ਜਰਸੀਆਂ ਹੁੰਦੀਆਂ ਆ। ਬਾਕੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੀ ਹੁੰਦਾ। ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ। ਤੇ ਇਹਦਾ ਮੁੱਲ ਫਿਰ?
ਉਹ ਨਹੀਂ ਡਰ। ਇਹਦਾ ਮੁੱਲ ਤੇ 25,000 ਕਰਦੇ।
ਅੱਛਾ, ਤੇ ਇਹ ਜੱਸ ਨੂੰ ਕਿੰਨੇ ਦੀ ਆ?
ਹਾਂਜੀ। 23,000 ਦੀ ਦੇ ਦਾਂਗੇ।
ਅੱਛਾ, 23,000 ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਆਹ ਜਿਹੜੀ ਜਰਸੀ ਜੇ?
ਇਹਦੇ ਸੂਈ ਜੋ ਇਹਦੇ ਕੋਲ ਹੋਣਾ ਜੀ 6 ਕਿਲੋ ਦੁੱਧ ਹੋਣਾ ਜੀ।
ਅੱਛਾ, 6 ਕਿਲੋ ਹੈਗਾ ਜਿਹੜੀ ਉਹ ਵੱਛੀ ਇਹਦੀ ਆ, ਹਨਾ?
ਹਾਂਜੀ ਹਾਂਜੀ, ਉਹ ਲਾਲ ਵੱਛੀ ਇਹਦੀ ਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਚਵਾਈ ਜਾਊਗੀ 8-9 ਕਿਲੋ ਜੀ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ।
8-9 ਲੀਟਰ ਦੇ ਲਾਗੇ ਬੰਨੇ ਕਹਿੰਦੇ ਆ ਵੀ ਚਵਾਈ ਜਾਊਗੀ। ਥਣ ਇਹਦੇ ਵੀ ਦੇਖ ਸਕਦੇ ਆ। ਖੋਲੋ ਫਿਰ ਤੋਰ ਦੋ। ਇਹਦੇ ਵੀ ਸਿੰਗ ਜਿਹੜੇ ਹੈਗੇ ਆ। ਲੈ ਜਾਓ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ 25,000 ਮੁੱਲ ਆ।
ਅੱਛਾ, ਇਹ ਵੀ ਦੇ ਦਈਏ 23 ਦੀ?
23 ਦੇ ਦਾਂਗੇ।
ਅੱਛਾ।
ਜੋੜਾ ਕੋ ਕਹੂਗਾ ਇਹਨਾਂ ਨੂੰ ਮਾਨ ਖੁੱਲਾ ਕਰ ਦਾਂਗੇ।
ਅੱਛਾ, ਖੁੱਲਾ ਕਰ ਦੋਗੇ ਮਾਨ ਤਾਂ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਸੂਈਆਂ ਸਵਾਈਆਂ ਆ, ਆਪਣੇ ਇੱਥੇ ਆ ਕੇ ਚਵਾਈ ਕਰੋ, ਤਸੱਲੀ ਕਰੋ, ਪਾਸ ਕਰੋ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।